ਦੁਨੀਆ ਨੂੰ ਹੈਰਾਨ ਕਰਨ ਵਾਲਾ ਮਾਮਲਾ, ਕੀ ਕੋਈ ਛੋਟਾ ਬੱਚਾ ਜਹਾਜ਼ ਦੇ ਟਾਇਰਾਂ ਦੇ ਵਿੱਚ ਲੁੱਕ ਕੇ ਇੱਕ ਦੇਸ਼ ਤੋਂ ਦੂਜੇ ਦੇਸ਼ ਦੇ ਵਿੱਚ ਜਾ ਸਕਦਾ, 94 ਮਿੰਟ ਦਾ ਸਫ਼ਰ ਤੈਅ ਕਰ ਸਕਦਾ, ਜਾਣੀ ਕਿ 10,000 ਫੁੱਟ ਤੋਂ ਵੀ ਉੱਚੇ, ਜਿੱਥੇ ਆਕਸੀਜਨ ਦੀ ਕਮੀ ਆ ਜਾਂਦੀ ਆ, ਠੰਡ ਬਹੁਤ ਜ਼ਿਆਦਾ ਆ ਜਾਂਦੀ ਆ, ਤਾਪਮਾਨ ਬਹੁਤ ਜ਼ਿਆਦਾ ਲੋ ਹੋ ਜਾਂਦਾ, ਉਸ ਹਾਲਤ ਦੇ ਵਿੱਚ ਕਿਵੇਂ ਰਿਹਾ ਹੋਵੇਗਾ? ਜੇ ਅਜਿਹਾ ਮਾਮਲਾ ਭਾਰਤ ਦੇ ਨਾਲ ਜੁੜਦਾ, ਅਫਗਾਨਿਸਤਾਨ ਤੋਂ ਇੱਕ 13 ਸਾਲਾ ਬੱਚਾ ਜਿਹੜਾ ਕਾਬੁਲ ਤੋਂ ਦਿੱਲੀ ਆ ਰਹੀ ਕਾਮ ਏਅਰਲਾਈਨਸ ਦੀ ਉਡਾਣ ਦੇ ਵਿੱਚ ਵੀਲਵੈਲ ਦੇ ਵਿੱਚ, ਪਹੀਏ ਦੇ ਖੋਖਲੇ ਹਿੱਸੇ ਦੇ ਵਿੱਚ ਛੁਪ ਕੇ ਭਾਰਤ ਆਉਂਦਾ। ਐਤਵਾਰ ਨੂੰ ਸਵੇਰੇ ਇਹ ਘਟਨਾ ਵਾਪਰੀ ਆ। 94 ਮਿੰਟ ਦਾ ਸਫ਼ਰ ਤੈਅ ਕਰਕੇ ਇਹ ਉਡਾਣ ਆਉਂਦੀ ਆ, ਜਿਸ ਦੇ ਵਿੱਚ ਬੱਚਾ ਜਹਾਜ਼ ਦੇ ਟਾਇਰਾਂ ਦੇ ਵਿੱਚ ਲੁਕਿਆ ਹੁੰਦਾ, ਪਹੀਏ ਦੇ ਖੋਖਲੇ ਹਿੱਸੇ ਦੇ ਵਿੱਚ ਲੁਕਿਆ ਹੁੰਦਾ। ਮੌਕੇ ਤੇ ਜਦੋਂ ਇੰਟਰਨੈਸ਼ਨਲ ਇੰਦਰਾ ਗਾਂਧੀ ਏਅਰਪੋਰਟ ਤੇ ਇਹ ਉਤਰਨ ਵੇਲੇ ਇਮੀਗ੍ਰੇਸ਼ਨ ਵਿਭਾਗ ਨੇ ਉਸ ਬੱਚੇ ਨੂੰ ਹਿਰਾਸਤ ਦੇ ਵਿੱਚ ਲਿਆ, ਪੁੱਛਗਿੱਛ ਸ਼ੁਰੂ ਕੀਤੀ। ਹਾਲਾਂਕਿ ਛੋਟੀ ਉਮਰ ਦਾ ਹੋਣ ਕਰਕੇ ਇਸ ਦੇ ਉੱਪਰ ਕਾਨੂੰਨੀ ਕਾਰਵਾਈ ਨਹੀਂ ਕੀਤੀ ਤੇ ਇਸ ਤੋਂ ਬਾਅਦ ਇਸ ਨੂੰ ਵਾਪਸ ਕਾਬੁਲ ਭੇਜਿਆ ਜਾ ਰਿਹਾ। ਪਰ ਹੈਰਾਨ ਕਰਨ ਵਾਲੀ ਗੱਲ ਇਹ ਵੀ ਆ ਕਿ ਇਸ ਬੱਚੇ ਨੇ ਖੁਦ ਮੰਨਿਆ ਕਿ ਇਹ ਜਿਹੜਾ ਕਾਬੁਲ ਤੋਂ ਈਰਾਨ ਜਾਣਾ ਚਾਹੁੰਦਾ ਸੀ, ਪਰ ਗਲਤੀ ਦੇ ਨਾਲ ਦਿੱਲੀ ਵਾਲੇ ਜਹਾਜ਼ ਦੇ ਵਿੱਚ ਬਹਿ ਗਿਆ। ਦੇਖੋ ਕਿ ਉਹ ਬੱਚਾ ਮਨਸਾ ਦੇ ਨਾਲ ਮਾਨਸਿਕ ਤੌਰ ਤੇ ਜਿਹੜਾ ਪਹਿਲਾਂ ਹੀ ਤੈਅ ਕਰਕੇ ਆਇਆ ਸੀ ਕਿ ਇਸ ਤਰੀਕੇ ਜਹਾਜ਼ ਦੇ ਪਹੀਆਂ ਦੇ ਵਿੱਚ ਲੁੱਕ ਕੇ ਜਾਣਾ। ਇਸ ਘਟਨਾ ਨੇ ਪੂਰੀ ਦੁਨੀਆ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ।